ਇੰਡੀਅਨ ਹਾਕੀ ਟੀਮ ਅੱਜ ਵਾਪਸ ਜ਼ਰੂਰ ਆ ਰਹੀ ਹੈ ਗੁਰੂ ਨਗਰੀ ਵਿਖੇ। ਤਾਂ ਤੁਹਾਡੇ ਨਾਲ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ Airport ਤੇ, ਤਾਂ ਮੰਤਰੀ ਸਾਹਿਬਾਨ ਇੱਥੇ ਪਹੁੰਚ ਚੁੱਕੇ ਨੇ।
ਮੀਂਹ ਦੇ ਵਿੱਚ ਭਿੱਜ ਰਹੇ ਆ।
ਦੇਖੋ, ਕੋਈ ਇਹੋ ਜੀ ਗੱਲ ਨਹੀਂ ਆ। ਅ, ਤੁਸੀਂ ਤੁਸੀਂ ਵੀ ਅ, ਮੀਂਹ ਦੇ ਵਿੱਚ ਖੜੇ ਹੋ, ਮੈਂ ਵੀ ਮੀਂਹ ਦੇ ਵਿੱਚ ਹੀ ਖੜਾ।
ਬੰਦੇ ਨੂੰ ਅੰਦਰ ਭੇਜਿਆ ਗਿਆ।
ਕੋਈ ਇਹੋ ਜੀ ਗੱਲ ਨਹੀਂ ਆ। ਮੀਡੀਆ ਚੌਥਾ ਥੰਮ ਆ ਸਰਕਾਰ ਦਾ, ਸੋ ਮੀਡੀਆ ਦਾ ਕੰਮ ਜਿਹੜਾ ਆ ਇਹ ਬਹੁਤ ਅਹਿਮ ਆ। ਇਸ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆ। ਤੁਸੀਂ ਆਓ, ਆਪਾਂ ਅ, ਆਪਣੇ ਹੁਣੇ ਹੀ ਖਿਡਾਰੀ ਜਿਹੜੇ ਨੇ ਹਾਕੀ ਟੀਮ ਦੇ ਇੱਥੇ ਪਹੁੰਚ ਰਹੇ ਨੇ, ਉਹ ਤੁਹਾਡੇ ਵੀ ਰੂਬਰੂ ਹੋਣਗੇ ਔਰ ਆਪਾਂ ਸਾਰੇ ਹੀ ਰਲ ਮਿਲ ਕੇ ਜਿਹੜੀ ਆ ਖੁਸ਼ੀ ਮਨਾਵਾਂਗੇ।
ਲੱਗਦਾ ਕਿ ਮਾਣ ਵਾਲੀ ਗੱਲ ਹੈ, ਪੰਜਾਬ ਦੇ ਜਿਹੜੇ ਖਿਡਾਰੀ ਜਿੱਤ ਗਏ ਨੇ, Amritsar ਦੇ ਵੀ ਹੈਗੇ ਚਾਰ ਖਿਡਾਰੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, Amritsar ਦੇ ਨੇ। ਆ, ਆਪਣੇ ਅ, ਮੇਰੇ ਹਲਕੇ ਆ ਜੰਡਿਆਲਾ ਗੁਰੂ ਦਾ ਰਜ਼ਦਾਨ ਪਿੰਡ ਆ, ਉਥੋਂ ਦੇ ਜਰਮਨ ਜਰਮਨਪ੍ਰੀਤ ਜਰਮਨ ਜਰਮਨਜੀਤ ਸਿੰਘ ਉੱਥੋਂ ਦੇ ਨੇ। ਖਲਹਿਰਾ ਪਿੰਡ ਆ, ਆ, ਗੁਰਜੰਟ ਸਿੰਘ ਉੱਥੋਂ ਦੇ ਨੇ, ਆ, ਸ਼ਮਸ਼ੇਰ ਸਿੰਘ ਅਟਾਰੀ ਤੋਂ ਨੇ ਔਰ ਹਰਮਨਪ੍ਰੀਤ ਤਿੰਮੋਵਾਲ ਤੋਂ ਨੇ। ਤਿੰਮੋਵਾਲ ਅ, ਜੰਡਿਆਲੇ ਦੇ ਨਾਲ ਹੀ ਲੱਗਦਾ ਪਿੰਡ ਆ। ਸੋ ਮੇਰੀ ਤੇ ਅੱਜ ਖੁਸ਼ੀ ਦੀ ਕੋਈ ਹੱਦ ਨਹੀਂ ਆ, ਕਿਉਂਕਿ ਮੇਰੇ ਆਪ ਦੇ ਅ, ਸਾਡੇ ਆਪ ਦੇ ਇਲਾਕੇ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਏਡੀਆਂ ਵੱਡੀਆਂ ਮੱਲਾਂ ਜਿਹੜੀਆਂ ਨੇ ਉਹ ਮਾਰੀਆਂ ਨੇ।
ਮਾਨ ਸਾਹਿਬ ਆ ਰਹੇ ਜੀ ਸਵਾਗਤ ਵਾਸਤੇ ਉਹਨਾਂ ਦੇ?
ਆ ਨਹੀਂ, ਮੇਰਾ ਖਿਆਲ ਮਾਨ ਸਾਹਿਬ ਜ਼ਰੂਰ, ਮਾਨ ਸਾਹਿਬ ਗੇਮਸ ਨੂੰ ਪਿਆਰ ਕਰਦੇ ਨੇ, ਪ੍ਰਮੋਟ ਕਰਦੇ ਨੇ। ਉਹ ਜਿੰਨੇ ਵੀ ਖਿਡਾਰੀ, ਦੇਖੋ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ ਕਿ ਜਿੰਨੇ ਵੀ ਖਿਡਾਰੀ ਇਹਦੇ ਵਿੱਚ ਗਏ ਨੇ ਓਲੰਪਿਕ ਦੇ ਵਿੱਚ, ਉਹਨਾਂ ਨੇ ਇੱਕ ਇੱਕ ਕਰੋੜ ਰੁਪਇਆ ਜਿਹੜਾ ਆ ਉਹਨਾਂ ਵਾਸਤੇ ਅ, ਦੇਣ ਦਾ ਐਲਾਨ ਕੀਤਾ ਹੈ। ਸੋ ਜਦੋਂ ਕਿਸੇ ਵਿਅਕਤੀ ਨੂੰ ਅ, ਉਹਦੀ ਮੋਟੀਵੇਸ਼ਨ ਮਿਲਦੀ ਆ, ਰਿਵਾਰਡ ਦਾ ਰਿਵਾਰਡ ਤਾਂ ਰਿਵਾਰਡ ਹੁੰਦਾ ਹੈ, ਅਵਾਰਡ ਹੁੰਦਾ ਹੈ, ਚਾਹੇ ਇੱਕ ਰੁਪਏ ਦਾ ਹੋਵੇ ਚਾਹੇ ਕਰੋੜ ਦਾ ਹੋਵੇ। ਸੋ ਜਿੰਨਾ ਮਾਨ ਸਤਿਕਾਰ ਅ, ਮਾਨ ਸਾਹਿਬ ਜਿਹੜਾ ਉਹ ਸਾਡੇ ਖਿਡਾਰੀਆਂ ਨੂੰ ਦੇ ਰਹੇ ਨੇ, ਔਰ ਅਸੀਂ ਅ, ਪੰਜਾਬ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਨੇ, ਪਿੰਡ ਪੱਧਰ ਤੋਂ ਲੈ ਕੇ ਪਿੰਡ ਤੋਂ, ਬਲਾਕ ਤੋਂ, ਜ਼ਿਲ੍ਹੇ ਤੋਂ, ਅ, ਸਟੇਟ ਤੋਂ ਲੈਵਲ ਤੱਕ ਅਸੀਂ ਜਿਹੜੇ ਆ ਉਹ ਖਿਡਾਰੀ ਜਿਹੜੇ ਆ ਉਹ ਪੈਦਾ ਕਰਨ ਦੇ ਵਿੱਚ ਲੱਗੇ।
ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਉੜੀਸਾ, ਹਰਿਆਣਾ ਤੋਂ ਬ੍ਰੌਂਜ਼ ਮੈਡਲ ਵਾਲਿਆਂ ਨੂੰ ਤਿੰਨ ਤਿੰਨ ਕਰੋੜ ਦਿੱਤਾ ਜਾ ਰਿਹਾ ਹੈ। ਸੋ ਅਪੀਲ ਕਰ ਰਹੇ ਹੈ ਕਿ ਸੂਬਾ ਸਰਕਾਰ ਵੀ ਸਾਨੂੰ ਤਿੰਨ ਤਿੰਨ ਕਰੋੜ ਦੇਵੇ।
ਦੇਖੋ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਅਵਾਰਡ ਤਾਂ ਅਵਾਰਡ ਹੁੰਦਾ ਹੈ, ਕੋਈ ਘਾਟ ਥੋੜੀ ਆ। ਸਾਡੇ ਬੱਚਿਆਂ ਨੂੰ, ਜਿਹੜੇ ਖਿਡਾਰੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਆ। ਪਰ ਮਾਨ ਸਾਹਿਬ ਨੇ ਜਿੰਨਾ ਅ, ਉਹਨਾਂ ਦਾ ਮਾਨ ਸਤਿਕਾਰ ਕੀਤਾ, ਮੈਂ ਸਮਝਦਾ ਇਹ ਵ- ਬਹੁਤ ਵੱਡੀ ਗੱਲ ਆ। ਉਹਦੇ ਨਾਲ ਸਾਡੇ ਨਵੇਂ ਖਿਡਾਰੀ ਜਿਹੜੇ ਆ ਉਹ ਵੀ ਪ੍ਰਮੋਟ ਹੋਣਗੇ।
ਇਹ ਤਸਵੀਰਾਂ ਕੈਬਨਿਟ ਮੰਤਰੀ ਹਰਪਾਲ ਸਿੰਘ ਈਟੀਓ ਹੋਣਾ ਦੀਆਂ ਹੈਗੀਆਂ ਨੇ, ਤਾਂ ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਦੇਖ ਸਕਦੇ ਹੋ ਕਿ ਅ, ਜੋ ਖਿਡਾਰੀਆਂ ਦਾ ਸਵਾਗਤ ਅੱਜ ਕਰਨ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਮੰਤਰੀ ਸਾਹਿਬਾਨ ਵੀ ਪਹੁੰਚੇ ਹੋਏ ਨੇ। ਤਾਂ ਇਹ ਖਾਸ ਤਸਵੀਰਾਂ, ਹਾਲਾਂਕਿ ਜੇਕਰ ਬਰਸਾਤ ਦੀ ਗੱਲ ਕਰੀਏ ਤਾਂ ਬਰਸਾਤ ਲਗਾਤਾਰ ਜਾਰੀ ਹੈ, ਤਾਂ ਅ, ਉੱਥੇ ਹੀ ਕਿਤੇ ਨਾ ਕਿਤੇ ਪੰਜਾਬ ਨੂੰ, ਕਿ- ਕਿੱਥੇ ਪੂਰੇ ਦੇਸ਼ ਨੂੰ ਤਾਂ ਕਿ- ਬਹੁਤ ਜ਼ਿਆਦਾ ਫਕਰ ਜੋ ਇਹਨਾਂ ਖਿਡਾਰੀਆਂ ਦੇ ਉੱਤੇ ਹੈਗਾ, ਤਾਂ ਅੱਜ ਭਰਵਾਂ ਸਵਾਗਤ ਪ੍ਰਸ਼ਾਸਨ ਵੱਲੋਂ ਕੀਤਾ ਜਾਣਾ ਹੈਗਾ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਨੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲక్ష్ਮੀ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।